ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ ਰੁਪੇਸ਼ ਬਾਂਸਲ। 8:15 ਵਜੇ ਦਾ ਟਾਈਮ ਹੈ ਤੇ ਅੱਜ ਹੈ ਦਿਨ ਬੁੱਧਵਾਰ, 10 ਸਤੰਬਰ 2025 ਨੂੰ ਮੈਂ ਇਸ ਵੇਲੇ ਮੌਜੂਦ ਹਾਂ ਪਿੰਡ ਨੂਰਸ਼ਾਹ ਦੇ ਨੇੜੇ, ਜਿੱਥੇ ਪਾਣੀ ਤਾਂ ਥੋੜਾ ਬਹੁਤ ਘਟਣਾ ਸ਼ੁਰੂ ਹੋਇਆ ਹੈ, ਲੇਕਿਨ ਹਾਲਾਤ ਜਿਹੜੇ ਆ ਉਹ ਨਹੀਂ ਬਦਲ ਰਹੇ ਹੈ। ਤਾਂ ਲੋਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਹਲੇ ਵੀ ਡੁੱਬੇ ਪਏ ਹੈ। ਤਾਂ ਬਿਲਕੁਲ ਜੀ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਾਰੀਆਂ ਸਹੂਲਤਾਂ ਜਿਹੜੀਆਂ ਹੈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਹਾਲਾਤਾਂ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਪਿੰਡ ਨੂਰ ਸ਼ਾਹ ਦੇ। ਮੈਂ ਇਸ ਵੇਲੇ ਨੇੜੇ ਮੌਜੂਦ ਹਾਂ, ਜਿੱਥੇ ਪਾਣੀ ਹਲੇ ਵੀ ਘਟਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਹੈ ਤੇ ਲੋਕ ਜਿਹੜਾ ਹੈ ਪਾਣੀ ਦੇ ਵਿੱਚੋਂ ਨਿਕਲ ਕੇ ਕਿਸ ਤਰ੍ਹਾਂ ਬਾਹਰ ਆ ਰਹੇ ਹੈ ਤੇ ਹਾਲਾਤ ਜਿਹੜੇ ਆ ਉਹ ਬਦਲ ਨਹੀਂ ਰਹੇ ਹੈ। ਪਾਣੀ ਦੀ ਸਪੀਡ ਵੀ ਜਿਹੜੀ ਹੈ ਉਹ ਘਟਦੀ ਹੋਈ ਨਜ਼ਰ ਜਿਹੜੀ ਹੈ ਉਹ ਨਹੀਂ ਆ ਰਹੀ। ਤਾਂ ਮੇਰੇ ਨਾਲ ਇੱਥੇ ਡਾਕਟਰ ਰਾਜ ਸਿੰਘ ਜੀ ਮੌਜੂਦ ਨੇ ਪਿੰਡ ਨੂਰਸ਼ਾਹ ਤੋਂ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਬਣੇ ਹੋਏ ਹੈ। ਜੀ ਡਾਕਟਰ ਸਾਹਿਬ, ਕੀ ਕਹੋਗੇ?
ਸਰ, ਤੁਸੀਂ ਦੇਖ ਹੀ ਰਹੇ ਹੋ, ਅੱਗੇ ਪਹਿਲੇ ਵਿਖਾ ਰਹੇ ਹੋ, ਹਾਲਾਤ ਤਾਂ ਵੇਖ ਹੀ ਰਹੇ ਹੋ ਸਰ, ਕਾਫੀ ਗੰਭੀਰ ਨੇ। ਆਹ ਦੇਖੋ ਸਰ, ਸਾਰੀ ਜ਼ਮੀਨ, ਜਿਹੜੇ ਫਸਲ ਹੈ, ਚਾਰਾ ਹੈ, ਸਾਰਾ ਡੁੱਬ ਗਿਆ।
ਜੀ।
ਤੇ ਉਹਨਾਂ ਦੇਖ ਲਓ, ਆਹ ਸੜਕ ਦੇ ਉੱਪਰ ਇੰਨਾ ਇੰਨਾ ਪਾਣੀ ਹੈ। ਇਹ ਤਾਂ ਅੱਗੇ ਹੁਣ ਤਾਂ ਫੁੱਟ ਡੇਢ ਉਤਰ ਗਿਆ।
ਜੀ।
ਤੇ ਅੱਗੇ ਬਹੁਤ ਜ਼ਿਆਦਾ, ਇੱਥੇ ਤੁਰ ਕੇ ਲੰਘਿਆ ਨਹੀਂ ਜਾ ਸਕਦਾ ਸੀ।
ਜਿਵੇਂ ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈ ਤੇ ਇੱਥੇ ਪਾਣੀ ਘਟ ਰਿਹਾ ਕੋਈ?
ਹਾਂ, ਘਟਦਾ, ਪਰ ਰੋਜ਼ ਇੰਚ 2 ਇੰਚ ਬਸ ਇੰਨਾ ਹੈ। ਜਿਵੇਂ ਚੜ੍ਹਿਆ ਸੀ, ਇੱਕਦਮ ਚੜ੍ਹਿਆ ਸੀ, ਮੰਨ ਲਓ ਫੁੱਟ ਡੇਢ ਅੱਧਾ ਅੱਧਾ ਕਰਕੇ, ਤੇ ਹੁਣ ਇੰਚ ਇੰਚ ਕਰਕੇ ਘਟ ਰਿਹਾ। ਕਿਉਂ? ਖਲਾਰ 'ਚ ਬਹੁਤ ਜ਼ਿਆਦਾ ਪਾਣੀ ਹੈ, ਹੌਲੀ ਹੌਲੀ ਉਹਨੇ ਨਿਕਾਸੀ ਕਰਨੀ ਹੈ। ਚਲੋ, ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਹੁਣ ਘਟਣ ਜਾ ਰਿਹਾ ਹੈ। ਜੇ ਚੜ੍ਹਦਾ ਹੁੰਦਾ ਤਾਂ ਸਾਡੇ ਜਾਨ ਹੋਰ ਸਿੱਕੇ ਚੜ੍ਹਨੀ ਸੀ।
ਅੱਛਾ, ਤੇ ਕਿੰਨੇ ਜਿਹੜੇ ਅੱਗੇ ਢਾਣੀਆਂ ਕਿੰਨੀਆਂ ਨੇ ਤੇ ਕਿੰਨੇ ਕੁ ਲੋਕ ਹਲੇ ਵੀ ਇੱਥੇ ਅੰਦਰ ਰਹਿ ਰਹੇ ਹੈ?
ਢਾਣੀਆਂ ਤੇ ਕਾਫੀ ਹੈ ਜੀ।
ਅੱਛਾ ਜੀ।
ਕਿਉਂ ਪਿੰਡ ਨੂਰ ਸ਼ਾਹ ਦੇ ਇੱਧਰ ਕਾਫੀ ਸਾਰੀ ਢਾਣੀਆਂ ਹੈਗੀਆਂ ਨੇ ਇੱਧਰ। ਕੋਈ ਆਪਣੇ ਗੁੱਦੜ ਪੈਣੀ ਦਾ ਏਰੀਆ ਹੈ, ਗੁਰਕੇ ਦਾ ਏਰੀਆ, ਢਾਣੀਆਂ ਇੱਥੇ ਕਾਫੀ ਨੇ। ਲੋਕ ਜਿਹੜੇ ਸਰ ਇੱਕ ਦੋ ਦੋ ਰਹਿ ਰਹੇ ਨੇ, ਜਿਹੜੇ ਉੱਪਰ ਬੈਠੇ ਨੇ ਸਮਾਨ ਰੱਖ ਕੇ, ਉਹ ਰਾਖੀ ਕੇ ਵਾਸਤੇ ਬੈਠੇ ਨੇ। ਹੋਰ ਇਹਨਾਂ ਨੂੰ ਕੋਈ
ਫਿਰ ਸਾਰਾ ਕੁਝ ਪਹੁੰਚ ਰਿਹਾ ਉਹਨਾਂ ਦੇ ਕੋਲ, ਜਿਹੜੇ ਲੋਕ ਹਲੇ ਵੀ ਘਰਾਂ ਦੇ ਵਿੱਚ ਬੈਠੇ?
ਕਿਸ਼ਤੀਆਂ ਤੋਂ NDRF team ਆਈ ਹੋਈ ਹੈ। ਉਹ ਸਾਰੇ ਰਾਸ਼ਨ, ਸੁੱਕਾ ਰਾਸ਼ਨ ਹੈ, ਜੋ ਆਪਣੇ ਪੱਕਿਆ ਰਾਸ਼ਨ ਆਂਦਾ ਹੈ, ਲੰਗਰ ਆਂਦਾ, ਸਭ ਨੂੰ ਮੀਡੀਆ ਨੇ ਪ੍ਰੋਵਾਈਡ ਕਰਵਾ ਦਿੱਤਾ।
ਅੱਛਾ, ਹੁਣ ਪਾਣੀ ਕਿੰਨਾ ਕਿੰਨਾ ਹੈਗਾ ਜੀ ਅੱਗੇ? ਕਿੰਨਾ ਕਿੰਨਾ ਪਾਣੀ ਹੈ?
ਪਾਣੀ ਇੱਥੇ ਤਾਂ 6-7-7 ਫੁੱਟ ਹੈ। ਅੱਗੇ ਜਾਂਦੇ ਆ ਜਦੋਂ ਝੋਨੇ ਦੇ ਉੱਤੇ 4 ਫੁੱਟ, 5 ਫੁੱਟ ਦੇ ਕਰੀਬ।
4-5 ਫੁੱਟ ਪਾਣੀ ਹੈ।
ਹਾਂਜੀ, ਹਾਂਜੀ।
ਤੇ ਲੋਕ ਕਿੰਨੇ ਕੁ ਨੇ ਅੰਦਰ ਹਲੇ?
ਲੋਕ ਤਾਂ ਢਾਣੀਆਂ ਤੇ ਇੱਕ ਦੋ ਦੋ ਬੈਠੇ ਆ ਬਸ, ਬਾਕੀ ਤਾਂ
ਨਹੀਂ, ਕਿੰਨੇ ਕਿੰਨੇ ਕੁ ਲੋਕ ਨੇ ਹੋਣਗੇ? 150 ਹੋਣਗੇ ਕੋਈ ਲੋਕ?
ਆਈਡੀਆ 150 ਦੇ 100, 150 ਦੇ ਕਰੀਬ ਹੈਗੇ ਆ, ਜਿੰਨੀ ਕੁ ਢਾਣੀਆਂ ਹੈਗੀਆਂ ਜੀ।
ਬੱਚੇ ਵਗੈਰਾ ਸਾਰੇ ਬਾਹਰ ਕੱਢ ਲਏ ਸੀ?
ਹਾਂ, ਬੱਚੇ ਸਾਰੇ ਬਾਹਰ ਹੈ। ਇੱਕ ਦੋ ਬਜ਼ੁਰਗ ਜਾਂ ਨੌਜਵਾਨ ਬੈਠਾ ਹੈ, ਆਵਦੇ ਸਮਾਨ ਦੀ ਰਾਖੀ ਬੈਠਾ ਹੈ, ਹੋਰ ਕੋਈ ਨਹੀਂ।
ਕਾਰਨ ਕੀ ਹੈ, ਸਮਾਨ ਦੀ ਰਾਖੀ ਕਿਉਂ ਕਰਨੀ ਪੈ ਰਹੀ ਹੈ?
ਕਾਰਨ ਦੀ ਰਾਖੀ ਇਹ ਜੀ, ਹੁਣ ਢਾਣੀ ਮੋਹਣਾ ਰਾਮ ਹਫ਼ਤਾ ਕੁ ਹੋ ਗਿਆ, ਚੋਰ ਆਪਣੇ ਏਸੀ ਲਾਹ ਗਏ, ਉੱਥੇ ਕੋਈ ਨਹੀਂ ਸੀਗਾ, ਉਹਨਾਂ ਦੇ ਐਲਈਡੀ ਲਾਹ ਗਏ, ਹੋਰ ਵੀ ਸਮਾਨ ਚੁੱਕ ਕੇ ਲੈ ਗਏ।
ਮਤਲਬ ਚੋਰੀਆਂ ਹੁੰਦੀਆਂ।
ਡਰ ਤਾਂ ਲੱਗਦਾ ਹੈ ਜੀ।
ਅੱਛਾ ਜੀ, ਬਸ ਉਸ ਤੋਂ ਬਾਅਦ ਤਾਂ ਨਹੀਂ ਕੋਈ ਚੋਰੀ ਹੋਈ? ਇਹੀ ਚੋਰੀ ਹੋਈ ਸੀ?
ਅਜੇ ਕੋਈ ਸੁਣਨ ਨੂੰ ਨਹੀਂ ਮਿਲਿਆ।
ਹਾਲੇ ਕੋਈ ਸੁਣਨ ਨੂੰ ਨਹੀਂ ਮਿਲਿਆ।
ਹਾਂਜੀ, ਹਾਂਜੀ।
ਤੇ ਚੋਰ ਫਿਰ ਸਮਾਨ ਕਿਵੇਂ ਲੈ ਕੇ ਆਏ? ਪਾਣੀ ਤਾਂ ਤੁਸੀਂ ਕਹਿੰਦੇ ਹੋ 7-7, 8-8 ਫੁੱਟ ਹੈ ਜੀ।
ਉਹ ਚੋਰਾਂ ਨੂੰ ਕੀ, ਉਹ ਚੋਰ ਤਾਂ ਸਮਝ ਲੈ, ਉਹਨਾਂ ਦੇ ਕੋਲ ਜੀ। ਉਹਨਾਂ ਬੇੜੀਆਂ ਜਿਹੜੀ ਬੋਟ ਹੁੰਦੀ ਹੈ, ਉਹਨਾਂ ਦੂਸਰੀ ਬਣਾਈ ਹੋਈ ਹੈ ਟਿਊਬਾਂ ਦੀ।
ਅੱਛਾ, ਟਿਊਬਾਂ ਦੀ ਬੋਟ ਬਣਾਈ ਹੋਈ ਹੈ।
ਹਾਂ, ਉਹ ਚੋਰ ਤਾਂ ਕਿੱਥੇ ਵੀ ਜਾ ਸਕਦੇ ਨੇ।
ਅੱਛਾ ਜੀ।
ਹਾਂ, ਉਹਨਾਂ ਕੋਲ ਤਰੀਕੇ ਬਹੁਤ ਹੁੰਦੇ ਨੇ। ਜੀ। ਆਪਾਂ ਨੂੰ ਪਤਾ ਹੀ ਹੈ। ਹਾਂ।
ਤਾਂ ਬਿਲਕੁਲ ਜੀ, ਡਾਕਟਰ ਰਾਜ ਸਿੰਘ ਮੇਰੇ ਨਾਲ ਮੌਜੂਦ ਸੀ, ਤਾਂ ਹੋਰ ਵੀ ਭਾਈ ਸਾਹਿਬ ਮੌਜੂਦ ਹੈ। ਭਾਈ ਸਾਹਿਬ, ਕੀ ਨਾਂ ਤੁਹਾਡਾ ਜੀ?
ਸੁਖਦੇਵ ਕੁਮਾਰ ਜੀ।
ਤੁਹਾਡਾ ਕਿਹੜਾ ਪਿੰਡ ਹੈ?
ਨਿਓਲਾਂ ਤੋਂ ਜੀ।
ਅੱਛਾ, ਕੀ ਕਹੋਗੇ, ਕੀ ਹਾਲਾਤ ਕੀ ਨੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਇਹ ਮੰਗ ਹੈ, ਜੋ ਜ਼ਿਮੀਂਦਾਰ ਹੜ੍ਹ ਦੀ ਚਪੇਟ ਚ ਆਏ ਨੇ, ਉਹਨਾਂ ਨੂੰ ਜ਼ਰੂਰਤ ਪਵੇਗੀ ਜੀ। ਦੇਖੋ ਜੀ, ਹੁਣ ਅੱਗੇ ਕਣਕ ਦੀ ਬਿਜਾਈ ਦੀ ਲੋੜ ਪੈਣੀ ਹੈ ਤੇ ਕਣਕ ਦੀ ਲੋੜ ਪਊਗੀ ਜੀ, ਡੀਏਪੀ ਖਾਦ ਦੀ ਲੋੜ ਪਵੇਗੀ, ਟਰੈਕਟਰਾਂ ਦੀ ਲੋੜ ਪਵੇਗੀ, ਡੀਜ਼ਲ ਦੀ ਲੋੜ ਪਵੇਗੀ। ਸਭ ਤੋਂ ਪਹਿਲੇ ਇਹ ਸਰਕਾਰ ਨੂੰ ਸਾਡੀ ਮੰਗ ਹੈਗੀ ਹੈ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਵੱਧ ਚੜ੍ਹ ਕੇ, ਜੋ ਐਕਟਰ ਹੈਗੇ ਨੇ ਪੰਜਾਬੀ ਜਾਂ ਗਾਇਕ ਹੈਗੇ ਨੇ, ਸਿੰਗਰ ਜਾਂ ਬਾਹਰ ਦੀ ਕੰਟਰੀਆਂ 'ਚ ਪੰਜਾਬ ਦੇ ਬੈਠੇ ਆ ਮੁੰਡੇ, ਠੀਕ ਹੈ।
ਇਸ ਇਲਾਕੇ 'ਚ ਕੋਈ ਆਇਆ ਸਿੰਗਰ ਜਾਂ ਦੇਖਣ ਕੋਈ?
ਵਾਧੂ ਆਏ ਸੀ ਜੀ, ਬਹੁਤ ਕਾਫੀ ਆਏ ਨੇ ਜੀ।
ਅੱਛਾ, ਫਿਰ ਕੀ ਕਹਿ ਗਏ?
ਕਹਿ ਗਏ ਨੇ ਜੀ, ਪਾਣੀ ਉਤਰ ਗਿਆ, ਸਭ ਕੁਝ ਪਹੁੰਚਾਵਾਂਗੇ ਅਸੀਂ, ਟਰੈਕਟਰ ਵੀ ਦੇ ਦਿਆਂਗੇ ਜੀ, ਡੀਜ਼ਲ ਵੀ ਦਿਆਂਗੇ, ਡੀਏਪੀ ਦਿਆਂਗੇ, ਕਣਕ ਵੀ ਦਿਆਂਗੇ, ਬੀਜ ਕੇ ਜਾਵਾਂਗੇ, ਜਿਨ੍ਹਾਂ ਦਾ ਘਰ ਢਹਿਆ ਹੈ, ਘਰ ਵੀ ਬਣਾ ਕੇ ਦਿਆਂਗੇ।
ਕੀ ਲੱਗਦਾ ਵੀ ਬਣਾ ਕੇ ਦੇਣਗੇ?
ਬਣਾ ਕੇ ਦੇਣਗੇ ਜੀ, ਹੌਸਲਾ ਦੇ ਗਿਆ ਜੀ।
ਤੇ 2023 ਚ ਜਦੋਂ ਆਏ ਸੀਗੇ, ਉਦੋਂ ਵੀ ਕੋਈ ਆਇਆ ਸੀ ਇਸ ਤਰ੍ਹਾਂ?
ਨਹੀਂ, ਉਹ ਸਿੰਗਰ ਨਹੀਂ ਉਦੋਂ ਆਇਆ ਸੀ ਜੀ। ਹੁਣ ਤਾਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ, ਬਹੁਤ ਕਾਫੀ ਆਏ ਨੇ, ਕੋਈ ਰਾਜਸਥਾਨ ਤੋਂ, ਕੋਈ ਬੀਕਾਨੇਰ ਤੋਂ, ਕੋਈ ਯੂਪੀ ਤੋਂ।
ਇਸ ਵਾਰੀ
ਅੱਜ ਸੁਬਹ ਦੋ ਟਰੈਕਟਰ ਆਏ ਤੜਕੇ, ਸਾਡੇ ਪਿੰਡ ਆਏ ਖੜੇ ਆ, ਰਾਤ ਹੀ ਇੱਥੇ ਰਹੇ ਆ, ਨਾਸ਼ਤਾ ਉਹਨਾਂ ਇੱਥੋਂ ਹੀ ਕੀਤਾ ਨਿਓਲਾਂ ਪਿੰਡ ਤੋਂ ਵਿਚਾਰਿਆਂ।
ਤਾਂ ਬਿਲਕੁਲ ਜੀ, ਹਾਲਾਤ ਤੁਸੀਂ ਦੇਖ ਲਓ ਜੀ, ਵਿਅਕਤੀ ਸਾਹਮਣੇ ਆ ਰਿਹਾ ਤੇ ਦੇਖੋ ਕਿੰਨਾ ਵਿਅਕਤੀ ਉਹ ਡੁੱਬਿਆ ਹੋਇਆ ਹੈ ਪਾਣੀ ਦੇ ਵਿੱਚ। ਲਗਭਗ 4-4 ਫੁੱਟ ਪਾਣੀ ਜਿਹੜਾ ਹੈ ਉਹ ਨਜ਼ਰ ਆ ਰਿਹਾ ਜੀ ਸਾਹਮਣੇ। 4 ਫੁੱਟ ਤੋਂ ਵੀ ਜ਼ਿਆਦਾ ਪਾਣੀ ਜਿਹੜਾ ਰੋਡ ਦੇ ਉੱਪਰ ਹੀ ਨਜ਼ਰ ਆ ਰਿਹਾ ਹੈ। ਤੇ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ ਬਣ ਗਏ ਨੇ। ਇਹ ਫਾਜ਼ਿਲਕਾ ਦੇ ਪਿੰਡ ਨੂਰ ਸ਼ਾਹ ਦੀਆਂ ਤਸਵੀਰਾਂ ਨੇ। ਨੂਰ ਸ਼ਾਹ ਦੇ ਨੇੜੇ ਜਿਹੜਾ ਇਹ ਤਸਵੀਰਾਂ ਨੇ। ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈ ਜੀ ਇੱਥੇ, ਤੇ ਉਹ ਵਿਅਕਤੀ ਕਿਸ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚੋਂ ਨਿਕਲ ਕੇ ਜਿਹੜਾ ਬਾਹਰ ਆ ਰਿਹਾ ਹੈ। ਇਹ ਫਾਜ਼ਿਲਕਾ ਦੇ ਪਿੰਡ ਨੂਰ ਸ਼ਾਹ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ। ਤਾਂ ਹੋਰ ਇੱਕ ਭਾਈ ਸਾਹਿਬ ਸਾਡੇ ਨਾਲ ਜੁੜ ਗਏ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਉਰਫ ਵੀਰੂ ਹੈ ਜੀ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਲਬੀਰ, ਕੀ ਕਹੋਗੇ ਹਾਲਾਤਾਂ ਨੂੰ ਲੈ ਕੇ, ਕੀ ਕਹਿਣਾ
ਚਾਹੋਗੇ? ਪਤਾ ਹੀ ਹੈ ਜੀ, ਸਾਰੇ ਆਪਣੇ ਹੁਣ ਸਾਹਮਣੇ ਹੀ ਹੈ ਜਿਹੜਾ ਕੁਝ ਵੇਖੀ ਜਾਂਦੇ, ਦੱਸਣ ਦੀ ਲੋੜ ਹੀ ਨਹੀਂ ਕਿਸੇ ਨੂੰ ਵੀ। ਸਾਡੀ ਮੰਗ ਇਹ ਹੈ ਜੀ, ਸਾਡਾ ਪਿੰਡ ਹਸਤਾ ਕਲਾਂ ਜੀ। ਹਸਤਾ ਕਲਾਂ ਦਾ ਜੋ ਹੈਗਾ 25 ਕਿੱਲਾ ਮਾਜਬਾ ਹੈ ਸਾਡੇ ਹਸਤਾ ਕਲਾਂ ਦੀ ਜ਼ਮੀਨ। ਸਾਡੀ ਪਹਿਲੇ ਵੀ ਮੰਗ ਰਹੀ ਸੀ ਕਈ ਚਿਰਾਂ ਤੋਂ, ਹੁਣ ਵੀ ਸਾਡੀ ਮੰਗ ਹੈ ਵੀ ਇੱਥੇ ਇੱਕ ਹੋਸਟਲ ਬਣਾਇਆ ਜਾਏ, ਸਕੂਲ ਬਣਾਇਆ ਜਾਏ, ਜੋ ਕਿ ਪਾਰ ਦੇ ਏਰੀਆ ਆਪਾਂ ਨੂੰ ਪਤਾ ਹੀ ਹੈ ਹਰ ਸਾਲ ਜੀ ਇੱਕ ਤੋਂ ਦੂਜੇ ਸਾਲ ਡੁੱਬਦਾ ਹੀ ਡੁੱਬਦਾ ਹੈ। ਇੱਥੇ ਚੰਗਾ ਸਕੂਲ ਬਣ ਜਾਏ। ਹੁਣ ਜਿਵੇਂ ਆਪਾਂ ਨੂੰ ਪਤਾ ਸਾਰੇ ਸਕੂਲ ਬੰਦ ਪਏ ਆ, ਉੱਥੇ ਕਮ ਸੇ ਕਮ ਟੀਚਰ ਆ ਕੇ ਬੱਚਿਆਂ ਨੂੰ ਪੜ੍ਹਾ ਸਕਦੇ ਆ।
ਜੀ।
ਉੱਥੇ ਹੁਣ ਜਿਵੇਂ ਕਿ ਛੁੱਟੀਆਂ ਚੱਲ ਰਹੀਆਂ, ਟੀਚਰ ਆਣਗੇ, ਆਸ-ਪਾਸ ਦੇ ਸਾਰੇ ਬੱਚੇ ਉੱਥੇ ਪੜ੍ਹ ਸਕਦੇ ਆ ਜੀ।
ਜੀ, ਤੇ ਹੁਣ ਜਿਹੜੇ ਬੱਚੇ ਨੇ ਉਹ ਫਿਰ ਕਿੱਥੇ ਨੇ ਜੀ ਹੁਣ ਤੱਕ?
ਬੱਚੇ ਹੁਣ ਆਪੋ ਆਪਦੇ ਕੋਈ ਸਕੂਲਾਂ 'ਚ ਬੈਠੇ ਆ, ਕੋਈ ਆਪ ਰਿਸ਼ਤੇਦਾਰਾਂ ਦੇ ਗਏ ਆ।
ਮਤਲਬ ਰਾਹਤ ਕੈਂਪਾਂ ਦੇ ਵਿੱਚ ਹੈਗੇ ਆ?
ਹਾਂਜੀ, ਹਾਂਜੀ, ਹਾਂਜੀ। ਜਿਵੇਂ ਕਿ ਹੁਣ ਕੈਂਪ ਨੂਰ ਸ਼ਾਹ ਹੈਗਾ, ਹਸਤਾ ਕਲਾਂ ਹੈਗਾ, ਹੋਰ ਆਸੇ-ਪਾਸੇ ਹੈਗੇ, ਉਹ ਆਪਦੇ ਪੇਰੈਂਟਸ ਨੂੰ ਆ ਕੇ ਇੱਥੇ ਬੱਚੇ ਪੜ੍ਹਾ ਤਾਂ ਸਕਦੇ ਆ ਜੀ। ਸਾਡੀ ਤਾਂ ਆਹੀ ਮੰਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਤੇ ਹਾਲਾਤਾਂ ਦੀ ਤਸਵੀਰ ਨੇ। ਬਾਬਾ ਜੀ ਵੀ ਇੱਕ ਬਾਹਰ ਆ ਰਹੇ ਨੇ ਜੀ ਪਾਣੀ ਤੋਂ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕਿੰਨੀ ਔਖਾਈ ਹੁੰਦੀ ਹੈ ਪਾਣੀ ਦੇ ਵਿੱਚੋਂ ਆਉਣ ਲੱਗਿਆ। ਤਾਂ ਦੇਖ ਸਕਦੇ ਹੋ ਤੁਸੀਂ, ਆਪਾਂ ਦਿਖਾਇਆ ਸੀ 4-4 ਫੁੱਟ ਪਾਣੀ ਦੇ ਵਿੱਚ ਬਾਬਾ ਜੀ ਡੁੱਬੇ ਹੋਏ ਸੀ। ਤਾਂ ਤੁਹਾਨੂੰ ਦਿਖਾ ਦਈਏ, ਇੱਥੋਂ ਤੱਕ ਬਾਬਾ ਜੀ ਦਾ ਜਿਹੜਾ ਹਿੱਸਾ ਹੈ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਤੇ ਬਾਬਾ ਜੀ ਨਾਲ ਵੀ ਆਪਾਂ ਗੱਲਬਾਤ ਕਰ ਲਾਂਗੇ ਜੀ। ਬਾਬਾ ਜੀ, ਕੀ ਕਹੋਗੇ?
ਹਾਂਜੀ, ਬੇਨਤੀ ਵੀ ਬੈਠੇ ਖਾਜੇ ਪੀਰ ਕੋਲ।
ਹੈਂ ਜੀ?
ਖਾਜੇ ਪੀਰ ਕੋਲ, ਖਾਜੇ ਪੀਰ ਕੋਲ ਬੈਠੇ ਹਾਂ ਜੀ।
ਖਵਾਜਾ ਪੀਰ ਕੋਲ ਬੈਠੇ ਹੋ?
ਪਸ਼ੂ ਵੀ ਹੈਗੇ, ਬੱਚੇ ਬਾਹਰ ਹੈ।
ਅੱਛਾ ਜੀ।
ਤੇ ਉਹ ਪਸ਼ੂ ਨਿਕਲੇ ਨਹੀਂ। ਤੇ ਥੋੜ੍ਹੀ ਜਗ੍ਹਾ ਹੈਗੀ, ਉਹ ਟਾਈਮ ਪਾਸ ਕਰੀ ਜਾਂਦੇ। ਅੱਛਾ। ਨਾ ਤਾਂ ਉੱਥੇ ਕੋਈ ਚੀਜ਼ ਪਹੁੰਚਦੀ ਹੈ। ਉੱਥੇ ਬਸ ਨਾ ਪਤਾ ਨਹੀਂ ਕੀ ਬਣਿਆ।
ਕਿੰਨਾ ਕੁ ਔਖਾ ਲੱਗਦਾ ਹੈ ਜਿਹੜਾ ਆਣਾ ਜਾਣਾ ਰੋਜ਼ ਇੱਥੇ?
ਬਹੁਤ ਹੀ ਔਖਾ ਤੇ ਬਹੁਤ ਜ਼ਿਆਦਾ, ਬਹੁਤ।
ਅੱਛਾ ਜੀ।
ਮੈਂ ਤਾਂ ਅੱਗੇ ਕਦੇ ਗਿਆ, ਮੈਂ ਆਇਆ ਤੁਹਾਡੇ ਮਰੀਜ਼ ਉੱਥੇ ਫਾਜ਼ਿਲਕਾ।
ਅੱਛਾ ਜੀ।
ਤੇ ਉਹ ਮਜਬੂਰੀ ਆਉਣਾ ਪਿਆ।
ਜੀ, ਤੇ ਕੁਝ ਵੀ ਨਹੀਂ ਪਹੁੰਚਦਾ ਉੱਥੇ ਅੱਗੇ ਖਵਾਜਾ ਪੀਰ ਢਾਣੀ ਤੇ?
ਹਾਂਜੀ, ਘੱਟ ਹੀ ਪਹੁੰਚਦੇ ਮਤਲਬ ਨਾ।
ਅੱਛਾ।
ਸਾਡੇ ਤੂੜੀ ਦੀ ਗਿੱਲੀ ਗਿੱਲੀ ਪਈ ਹੈ, ਉਹ ਹੁਣ ਪਾਈ ਦਾ ਹੈ ਤੇ ਉੱਤੇ ਆਟਾ ਤੋੜ ਦਈਦਾ ਬਸ।
ਅੱਛਾ ਜੀ।
ਇਹ ਹਾਲਤ ਹੈ।
ਅੱਛਾ, ਤੇ ਫਿਰ ਕੋਈ ਪ੍ਰਸ਼ਾਸਨ ਵਾਲੇ ਆਏ ਨੇ ਕੋਈ ਵੇਖਣ ਕੋਈ ਹਾਲੇ ਤੱਕ?
ਕੱਲ੍ਹ ਆਏ, ਗੇੜਾ ਮਾਰ ਗਏ ਮੂਵੀ ਵਾਲੇ, ਪਤਾ ਨਹੀਂ ਹੁਣ ਕੀ ਕਰਦੇ।
ਮੂਵੀ ਵਾਲੇ ਆਏ ਸੀ?
ਹਾਂਜੀ, ਹਾਂਜੀ।
ਨਹੀਂ, ਉਹ ਕੋਈ ਡੀਸੀ ਮੈਡਮ ਜਾਂ ਕੋਈ ਹੋਰ ਕੋਈ ਆਇਆ ਹੋਵੇ?
ਇੱਥੇ ਆਏ ਡੀਸੀ ਹੈਗਾ।
ਕੋਈ ਐਮਐਲਏ ਆਇਆ ਸੀ?
ਹੈਂ?
ਐਮਐਲਏ?
ਐਮਐਲਏ ਇੱਥੋਂ ਆਇਆ, ਗਾਂਹ ਹੁਣ ਕੀ ਜਾਣਾ ਹੈ?
ਅੱਛਾ, ਗਾਂਹ ਨਹੀਂ ਆਇਆ?
ਗਾਂਹ।
ਨਹੀਂ, ਉਹ ਤਾਂ ਕਹਿੰਦੇ ਪਾਣੀ 'ਚ ਫਿਰਦੇ ਆ ਅਸੀਂ।
ਨਾ ਜੀ ਨਾ। ਉਹ ਐਵੇਂ।
ਅੱਛਾ।
ਗਏ ਹੋਣੇ ਕਿਤੇ ਸੁਪਨੇ 'ਚ।
ਅੱਛਾ ਜੀ।
ਤੇ ਸੁਪਨਾ ਰਹਿ ਗਿਆ ਜਾਣਾ ਨੇ।
ਅੱਛਾ।
ਹੋਰ ਜੀ ਪਤਾ ਨਹੀਂ।
ਤਾਂ ਬਿਲਕੁਲ ਜੀ।
ਸਾਡੀ ਕੋਈ ਮਿਹਰਬਾਨੀ ਕਰ ਲਿਆ ਕਰੋ, ਸਾਡੀ ਕਿਰਪਾ ਕਰ ਲਿਆ ਕਰੋ। ਨਾ ਤਾਂ ਤੁਹਾਨੂੰ ਫੀਡ ਮਿਲਿਆ।
ਅੱਛਾ ਜੀ।
ਤੇ ਕੋਈ ਸਾਡੇ ਬਾਰੇ ਸੋਚੋ, 5 ਕਿਲੋ ਦਿਓ ਸਾਨੂੰ ਵੀ ਨਹੀਂ ਵਾਧੂ ਆ ਗਿਆ ਸਾਨੂੰ।
ਪਤਾ ਨਹੀਂ ਇੱਥੇ ਕੀ ਹੋਇਆ, ਇੰਨਾ ਗਬਜ ਪੈ ਗਿਆ ਜੀ ਵੀ ਅਸੀਂ ਹਲਕੇ ਹੋ ਗਏ। ਵੰਡ ਕੇ ਖਾਓ ਥੋੜ੍ਹਾ ਥੋੜ੍ਹਾ, ਫਿਰ ਨਜ਼ਾਰਾ ਆਉਂਦਾ ਹੈ। ਵੰਡ ਖਾਵੇ ਖੰਡ, ਕੱਲਾ ਖਾਵੇ ਅੱਡ ਅੱਡ ਖਾਈ ਜਾਂਦੇ ਲੋਕ। ਚੰਗਾ ਜੀ, ਮਿਹਰਬਾਨੀ ਹੈ, ਮੈਂ ਤਾਂ ਮਰੀ ਦਾ।
ਠੀਕ।
ਕੀ ਨਾਮ ਬਾਪੂ?
ਨਿਰਮਲ ਸਿੰਘ।
ਤਾਂ ਬਿਲਕੁਲ ਜੀ, ਬਾਪੂ ਜੀ ਪਾਣੀ ਤੋਂ ਬਾਹਰ ਆਏ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਸਾਹਮਣੇ ਇੱਕ ਲੇਡੀਜ਼ ਵੀ ਆ ਰਹੀ ਹੈ ਤੇ ਉਹ ਵੀ ਪਾਣੀ ਦੇ ਵਿੱਚੋਂ। ਨਹੀਂ, ਜੈਂਟਸ ਹੈ ਜੀ, ਉਹ ਦੂਰੋਂ ਦਿਖ ਨਹੀਂ ਰਿਹਾ ਸੀਗਾ, ਉਹ ਚੱਕਿਆ ਸੀ ਨਾ ਸਮਾਨ। ਤਾਂ ਬਿਲਕੁਲ ਜੀ, ਜੈਂਟਸ ਹੈ ਜੀ, ਸਾਹਮਣੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਜ਼ੂਮ ਕਰਕੇ। ਬਹੁਤ ਦੂਰ ਹੈ ਜੀ ਹਲੇ, ਜਦੋਂ ਨੇੜੇ ਆਣਗੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਇਹ ਹਾਲਾਤਾਂ ਦੀ ਤਸਵੀਰ ਫਾਜ਼ਿਲਕਾ ਦੇ ਪਿੰਡ ਨੂਰ ਸ਼ਾਹ ਦੇ ਨੇੜੇ ਅਸੀਂ ਦਿਖਾ ਰਹੇ ਹਾਂ ਜੀ। ਪੂਰੀ ਇੱਥੇ ਪਾਣੀ ਦਾ ਲੈਵਲ ਜਿਹੜਾ ਹੈ ਹਲੇ ਤੱਕ ਘਟਿਆ ਨਹੀਂ ਹੈ ਜੀ। ਕਿਹਾ ਜਾ ਰਿਹਾ ਕਿ 1 ਤੋਂ 2 ਇੰਚ ਪਾਣੀ ਜਿਹੜਾ ਹੈ ਉਹ ਘਟਿਆ ਹੈ ਤੇ ਹਾਲਾਤ ਜਿਹੜੇ ਨੇ ਉਸੇ ਤਰ੍ਹਾਂ ਹੀ ਬਰਕਰਾਰ ਨੇ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਬਹਾਵ ਕਿੰਨਾ ਤੇਜ਼ ਹੈ ਜੀ ਇੱਥੇ, ਤੇ ਹਾਲਾਤ ਜਿਹੜੇ ਆ ਉਹ ਬਦਲਦੇ ਹੋਏ ਨਜ਼ਰ ਨਹੀਂ ਆ ਰਹੇ। ਤਾਂ ਲੋਕਾਂ ਦਾ ਕਹਿਣਾ ਹੈ ਕਿ ਇੱਕ ਕੈਂਪ ਬਣਾਇਆ ਜਾਏ ਪਿੱਛੇ, ਜਿਸ ਦਾ ਪਰਮਾਨੈਂਟ ਇੱਕ ਕੈਂਪ ਹੋਵੇ, ਤਾਂ ਜਦੋਂ ਪਾਣੀ ਅੱਗੇ ਆ ਜਾਏ ਢਾਣੀਆਂ ਦੇ ਵਿੱਚ ਤਾਂ ਉੱਥੇ ਜਿਹੜਾ ਪਸ਼ੂਆਂ ਨੂੰ ਸ਼ਿਫਟ ਕੀਤਾ ਜਾ ਸਕੇ, ਉੱਥੇ ਬੰਦੇ ਰਹਿ ਸਕਣ ਤੇ ਬੱਚਿਆਂ ਦੇ ਲਈ ਇੱਕ ਵਧੀਆ ਸਕੂਲ ਖੋਲ੍ਹਿਆ ਜਾਏ ਤੇ ਬੱਚੇ ਵੀ ਉਸ ਦੇ ਵਿੱਚ ਪੜ੍ਹ ਸਕਣ। ਤਾਂ ਇਹਦੀਆਂ ਡਿਮਾਂਡਸ ਇੱਥੇ ਕੀਤੀਆਂ ਜਾ ਰਹੀਆਂ ਤੇ ਹਾਲਾਤ ਜਿਹੜੇ ਆ ਉਹ ਬਦਲਦੇ ਹੋਏ ਹਲੇ ਨਜ਼ਰ ਨਹੀਂ ਆ ਰਹੇ। ਪਾਣੀ ਦਾ ਲੈਵਲ ਜਿਹੜਾ ਹੈ ਪਿੱਛੋਂ ਤਾਂ ਘਟ ਗਿਆ, ਲੇਕਿਨ ਪਾਣੀ ਦਾ ਲੈਵਲ ਜਿਹੜਾ ਹੈ ਇੱਥੇ ਹਲੇ ਘਟਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਾਂ ਇਹ ਤਸਵੀਰਾਂ ਫਾਜ਼ਿਲਕਾ ਦੇ ਪਿੰਡ ਨੂਰ ਸ਼ਾਹ ਦੀਆਂ ਤਸਵੀਰਾਂ ਨੇ, ਜਿੱਥੋਂ ਤੁਹਾਨੂੰ ਇਹ ਮੈਂ ਲਾਈਵ ਦਿਖਾ ਰਿਹਾ ਤੇ ਹਾਲਾਤ ਜਿਹੜੇ ਆ ਇੱਥੇ ਉਵੇਂ ਹੀ ਬਰਕਰਾਰ ਨੇ। ਫਿਲਹਾਲ NDRF ਦੀਆਂ ਟੀਮਾਂ ਜਿਹੜੀਆਂ ਨੇ ਉਹ ਇੱਥੇ ਜਿਹੜਾ ਲਗਾਤਾਰ ਰੈਸਕਿਊ ਵੀ ਕਰ ਰਹੀ ਹੈ, ਲੋਕਾਂ ਤੱਕ ਰਾਸ਼ਨ ਵੀ ਪਹੁੰਚਾ ਰਹੀ ਹੈ। ਤੇ ਸਾਹਮਣੇ ਇੱਕ ਜਿਹੜਾ ਹੈ ਹੋਰ ਵਿਅਕਤੀ ਆਉਂਦਾ ਹੋਇਆ ਨਜ਼ਰ ਆ ਰਿਹਾ, ਉਸ ਤੋਂ ਪਿੱਛੇ ਵੀ ਕੁਝ ਲੱਗਦਾ ਸ਼ਾਇਦ ਕਿਸ਼ਤੀ ਹੈ ਜੀ ਪਿੱਛੇ ਉਸ ਤੋਂ। ਤੇ ਇਹ ਵੀ ਆਪਾਂ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤਾਂ ਫਿਲਹਾਲ ਸਾਡੇ ਨਾਲ ਅਜੇ ਸਚਦੇਵਾ ਜੀ ਜੁੜੇ ਹੋਏ ਆ, ਗੁੱਡ ਕਵਰੇਜ ਕਹਿ ਰਹੇ ਨੇ। ਰੁਚੀ ਬਾਂਸਲ ਜੁੜੇ ਹੋਏ ਆ ਜੀ। ਫਿਰੋਜ਼ਪੁਰੀਆ ਗੈਰੀ ਜੀ ਕਹਿ ਰਹੇ, ਕਿਹੜਾ ਪਿੰਡ ਹੈ ਵੀਰੇ? ਇਹ ਵੀਰੇ ਪਿੰਡ ਹੈ ਜੀ ਨੂਰ ਸ਼ਾਹ। ਇਹ ਨੂਰ ਸ਼ਾਹ ਤੋਂ ਅੱਗੇ ਜਿਹੜੀਆਂ ਢਾਣੀਆਂ ਨੇ, ਉੱਥੋਂ ਦੀ ਇਹ ਤਸਵੀਰ ਹੈ। ਨੂਰ ਸ਼ਾਹ ਤੋਂ ਅੱਗੇ ਦੀਆਂ ਜਿਹੜੀਆਂ ਢਾਣੀਆਂ ਨੇ ਜੀ, ਢਾਣੀਆਂ ਆਪਾਂ ਪੁੱਛ ਲੈਂਦੇ ਹਾਂ ਕਿਹੜੀਆਂ ਕਿਹੜੀਆਂ ਢਾਣੀਆਂ ਨੇ ਅੱਗੇ। ਸਾਡੇ ਨਾਲ ਡਾਕਟਰ ਰਾਜ ਸਿੰਘ ਜੀ ਹਲੇ ਵੀ ਇੱਥੇ ਮੌਜੂਦ ਨੇ ਤੇ ਡਾਕਟਰ ਸਾਹਿਬ ਤੋਂ ਪੁੱਛਾਂਗੇ। ਡਾਕਟਰ ਸਾਹਿਬ, ਕਿਹੜੀਆਂ ਕਿਹੜੀਆਂ ਢਾਣੀਆਂ ਨੇ ਜੀ ਇੱਥੇ, ਜਿਵੇਂ ਤੁਸੀਂ ਦੱਸ ਰਹੇ ਹੋ?
ਜਿਹੜੇ ਆਪਣੇ ਇੱਥੇ ਪਿੰਡ ਦੇ ਨਾਮ ਆਪਣੇ ਗੁਰਬਚਨ ਸਿੰਘ ਢਾਣੀ।
ਅੱਛਾ ਜੀ।
ਇੱਧਰ ਇੱਕ ਇੱਕ ਢਾਣੀ ਹੈ ਜੀ, ਕਿੰਨਾ ਕਿੰਨਾ ਦੇ ਨਾਮ।
ਅੱਛਾ, ਨਹੀਂ, ਮਤਲਬ ਜੇ ਜਿਵੇਂ ਬਾਬਾ ਜੀ ਖਵਾਜਾ ਪੀਰ ਢਾਣੀ ਕਹਿ ਰਹੇ ਸੀਗੇ।
ਬਾਬਾ ਖਵਾਜਾ ਪੀਰ ਢਾਣੀ ਹੈਗੀ ਹੈ।
ਅੱਛਾ ਜੀ।
ਗੁੱਦੜ ਪੈਣੀ ਇੱਧਰੋਂ ਆ ਗਿਆ, ਇੱਧਰ ਢਾਣੀ ਮੋਹਣਾ ਰਾਮ ਆ ਗਿਆ, ਇਹ ਸਾਰੀਆਂ ਢਾਣੀਆਂ ਇੱਧਰ ਹੀ ਹਨ ਜੀ। ਇਹ ਆਪਾਂ ਹੁਣ ਖੜੇ ਆ ਨੂਰ ਸ਼ਾਹ ਪੱਤਣ ਦੇ ਪੁਲ ਦੇ ਉੱਤੇ।
ਜੀ।
ਹਾਂ, ਨੂਰ ਸ਼ਾਹ ਤੋਂ ਅੱਗੇ।
ਤਾਂ ਬਿਲਕੁਲ ਜੀ, ਨੂਰ ਸ਼ਾਹ ਪੱਤਨ ਦੇ ਪੁਲ ਦੇ ਉੱਤੇ ਹੀ ਤੁਹਾਨੂੰ ਦਿਖਾ ਦਈਏ, ਇੱਥੇ 1.5-1.5 ਫੁੱਟ ਪਾਣੀ ਤਾਂ ਇੱਥੇ ਹੀ ਹੈ ਜੀ। ਥੋੜ੍ਹਾ ਜਿਹਾ ਅੱਗੇ ਜਾਵਾਂਗੇ ਤਾਂ 2 ਫੁੱਟ ਪਾਣੀ ਹੋ ਜਾਣਾ ਜੀ। ਉਸ ਤੋਂ ਅੱਗੇ ਜਿਹੜਾ ਪਾਣੀ ਹੈ ਉਹ ਵੱਧਦਾ ਹੀ ਜਾਣਾ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਵਿਅਕਤੀ ਨਿਕਲ ਕੇ ਆ ਰਿਹਾ। ਪਹਿਲਾਂ 3 ਤੋਂ 4 ਫੁੱਟ ਪਾਣੀ ਦੇ ਵਿੱਚ ਸੀ ਤੇ ਹੁਣ ਜਿਹੜਾ ਹੈ ਉਹ ਬਾਹਰ ਆਉਂਦਾ ਹੋਇਆ ਨਜ਼ਰ ਆ ਰਿਹਾ ਜੀ। ਇਸ ਤਰ੍ਹਾਂ ਦੇ ਹਾਲਾਤ ਨੇ। ਇਹ ਪਿੰਡ ਨੂਰ ਸ਼ਾਹ ਦੀਆਂ ਤਸਵੀਰਾਂ ਨੇ ਜਿੱਥੋਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਤੁਸੀਂ ਅਰਦਾਸ ਕਰਨੀ ਹੈ ਜੀ ਇਹਨਾਂ ਲੋਕਾਂ ਦੇ ਲਈ ਕਿ ਪਾਣੀ ਦਾ ਲੈਵਲ ਜਲਦੀ ਘਟ ਜੇ ਤੇ ਇਹ ਦੁਬਾਰਾ ਜ਼ਿੰਦਗੀ ਬਹਾਲ ਹੋ ਸਕੇ। ਤਾਂ ਇਹ ਤਸਵੀਰਾਂ ਫਾਜ਼ਿਲਕਾ ਦੇ ਪਿੰਡ ਨੂਰ ਸ਼ਾਹ ਦੇ ਨੇੜਿਓਂ ਮੈਂ ਤੁਹਾਨੂੰ ਅੱਜ ਦਿਖਾ ਰਿਹਾ ਤੇ ਹੋਰ ਵੀ ਆਪਾਂ ਦਿਖਾਵਾਂਗੇ। ਦੇਖੋ ਜੀ ਕਿਸ ਤਰ੍ਹਾਂ ਦੇ ਹਾਲਾਤ ਨੇ, ਸਾਹਮਣੇ ਦੇਖੋ ਕਿੰਨਾ ਕਿੰਨਾ ਪਾਣੀ ਹੈ ਤੇ ਸਾਹਮਣੇ ਇੱਕ ਕਿਸ਼ਤੀ ਵੀ ਆਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਫਾਜ਼ਿਲਕਾ ਦਾ ਪਿੰਡ ਨੂਰ ਸ਼ਾਹ ਦੇ ਨੇੜੇ ਜਿਹੜੀਆਂ ਢਾਣੀਆਂ ਨੇ, ਮੋਹਣਾ ਰਾਮ ਢਾਣੀ, ਗੁੱਦੜ ਭੈਣੀ ਤੇ ਹੋਰ ਵੀ ਜਿਹੜੀਆਂ ਕਈ ਢਾਣੀਆਂ ਜਿਹੜੀਆਂ ਅੱਗੇ ਹੈਗੀਆਂ, ਜਿੱਥੇ 100 ਤੋਂ 150 ਲੋਕ ਜਿਹੜਾ ਹਲੇ ਵੀ ਜਿਹੜਾ ਅੰਦਰ ਨੇ, ਸਮਾਨ ਦੀ ਰਾਖੀ ਕਰ ਰਹੇ ਆ। ਕਿਹਾ ਜਾ ਰਿਹਾ ਕਿ ਚੋਰੀਆਂ ਹੋ ਜਾਂਦੀਆਂ ਤੇ ਇਸ ਦੇ ਲਈ ਜਿਹੜਾ ਅੰਦਰ ਰਹਿਣਾ ਪੈ ਰਿਹਾ, ਮਜਬੂਰੀ ਹੈ ਜੀ, ਕਿਉਂਕਿ ਜੇਕਰ ਇਹ ਆਪਣੇ ਘਰ-ਬਾਰ ਛੱਡ ਕੇ ਚਲੇ ਜਾਣਗੇ ਤਾਂ ਸਮਾਨ ਚੋਰੀ ਹੋਣ ਦਾ ਖਤਰਾ ਹੈ ਤੇ ਨੁਕਸਾਨ ਪਹਿਲਾਂ ਹੀ ਬਹੁਤ ਹੋ ਗਿਆ ਹੈ ਤੇ ਹੋਰ ਵੀ ਨੁਕਸਾਨ ਹੋਣ ਦਾ ਖਦਸ਼ਾ ਇੱਥੇ ਰਹਿੰਦਾ ਹੈ। ਤਾਂ ਪਹਿਲਾਂ ਵੀ ਇੱਥੇ ਜਿਹੜੀਆਂ ਚੋਰੀਆਂ ਹੋ ਚੁੱਕੀਆਂ, ਏਸੀ ਉਤਾਰ ਲਏ ਗਏ ਜੀ ਘਰਾਂ ਦੇ ਵਿੱਚੋਂ, ਹੋਰ ਸਮਾਨ, ਐਲਈਡੀਆਂ ਚੋਰੀ ਕਰ ਲਈਆਂ ਗਈਆਂ ਤੇ ਜਿਸ ਦੇ ਚਲਦਿਆਂ ਲੋਕਾਂ ਨੂੰ ਇੱਥੇ ਰਹਿਣਾ ਪੈ ਰਿਹਾ ਹੈ। ਤਾਂ ਬਿਲਕੁਲ ਜੀ, ਇਹ ਹਾਲਾਤ ਜਿਹੜੇ ਬਣੇ ਹੋਏ ਆ ਇੱਥੇ, ਹਾਲਾਤਾਂ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਜੀ। ਗਰਾਊਂਡ ਜ਼ੀਰੋ ਰਿਪੋਰਟ ਤੋਂ ਤੁਹਾਨੂੰ ਜਿਹੜਾ ਗਰਾਊਂਡ ਤੋਂ ਰਿਪੋਰਟ ਦਿਖਾ ਰਿਹਾ ਜੀ। ਦੇਖ ਲਓ ਕਿਸ ਤਰ੍ਹਾਂ ਦੇ ਹਾਲਾਤ ਹਲੇ ਵੀ ਬਣੇ ਹੋਏ ਹੈ ਤੇ ਪਾਣੀ ਦਾ ਲੈਵਲ ਜਿਹੜਾ ਹੈ ਪਿੱਛੋਂ ਤਾਂ ਘਟ ਗਿਆ ਹੈ, ਲੇਕਿਨ ਇੱਥੇ ਹਾਲਾਤ ਹਲੇ ਨਹੀਂ ਬਦਲੇ ਹੈ। ਫਿਲਹਾਲ ਸਰਕਾਰ ਪ੍ਰਸ਼ਾਸਨ ਵੱਲੋਂ ਜਿਹੜਾ ਜ਼ਰੂਰਤ ਦਾ ਸਮਾਨ ਇੱਥੇ ਪਹੁੰਚਾਇਆ ਜਾ ਰਿਹਾ ਹੈ ਤੇ ਲੋਕਾਂ ਤੱਕ ਪਹੁੰਚ ਬਣਾਉਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਤੇ ਜਿਹੜੇ ਇੱਥੇ ਪਿੰਡਾਂ ਦੇ ਲੋਕ ਸੀ, ਢਾਣੀਆਂ ਦੇ ਵਿੱਚ ਲੋਕ ਰਹਿ ਰਹੇ ਸੀ, ਉਹਨਾਂ ਨੂੰ ਜਿਹੜਾ ਸ਼ਿਫਟ ਵੀ ਕੀਤਾ ਜਾ ਚੁੱਕਿਆ ਜੀ ਰਾਹਤ ਕੈਂਪਾਂ ਦੇ ਵਿੱਚ। ਜਿਨ੍ਹਾਂ ਦੇ ਲਈ ਰਾਹਤ ਕੈਂਪ ਬਣਾਏ ਨੇ, ਉਹਨਾਂ ਨੂੰ ਉੱਥੇ ਸ਼ਿਫਟ ਵੀ ਕੀਤਾ ਗਿਆ ਹੈ। ਲੇਕਿਨ ਫਿਲਹਾਲ 100 ਤੋਂ 150 ਲੋਕ ਹਲੇ ਵੀ ਇਹਨਾਂ ਢਾਣੀਆਂ ਦੇ ਵਿੱਚ ਨੇ, ਜੋ ਕਿ ਆਪਣੇ ਸਮਾਨ ਦੀ ਰਾਖੀ ਤੇ ਬੈਠੇ ਹੈ ਕਿ ਕੋਈ ਸਮਾਨ ਹੀ ਚੋਰੀ ਕਰਕੇ ਨਾ ਲੈ ਜੇ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ, ਪਾਣੀ ਕਿੰਨਾ ਗਹਿਰਾ ਹੈ ਜੀ। ਇਹ ਰੋਡ ਦੇ ਉੱਪਰ ਆਪਾਂ ਖੜੇ ਹਾਂ ਜੀ, ਦੇਖੋ ਥੱਲੇ ਸੜਕ ਜਿਹੜੀ ਨਜ਼ਰ ਆ ਰਹੀ ਹੈ ਤੇ ਇਹ ਹਾਲਾਤ ਜਿਹੜੇ ਇੱਥੇ ਬਣੇ ਹੋਏ ਹੈ। ਪਿੰਡ ਨੂਰ ਸ਼ਾਹ ਦੇ ਨੇੜੇ ਜਿਹੜੀਆਂ ਢਾਣੀਆਂ ਨੇ, ਨੂਰ ਸ਼ਾਹ ਪੱਤਨ ਵਾਲੇ ਪੁਲ ਤੋਂ ਅੱਗੇ ਦੇ ਹਾਲਾਤ ਨੇ। ਤਾਂ ਸਾਜਨ ਜੀ ਜੁੜ ਗਏ ਨੇ ਸਾਡੇ ਨਾਲ, ਸਾਜਨ ਲਾਇਲਪੁਰੀਆ ਜੀ, ਬਲਦੇਵ ਰਾਏ ਸਾਹਿਬ, ਬਲਦੇਵ ਜੀ ਵਾਹਿਗੁਰੂ ਜੀ ਲਿਖ ਰਹੇ ਨੇ। ਤਾਂ ਬਿਲਕੁਲ ਜੀ, ਤੁਸੀਂ ਵੀ ਕਮੈਂਟਾਂ ਦੇ ਵਿੱਚ ਹਾਜ਼ਰੀ ਲਗਾਓ, ਇਹਨਾਂ ਦੇ ਲਈ ਅਰਦਾਸ ਕਰੋ, ਵਾਹਿਗੁਰੂ ਲਿਖੋ। ਤਾਂ ਦੇਖੋ ਜੀ ਤੁਸੀਂ, ਇਹ ਬਜ਼ੁਰਗ ਨਿਕਲ ਕੇ ਆਏ ਨੇ ਜੀ ਪਾਣੀ ਦੇ ਵਿੱਚੋਂ। ਪਾਣੀ ਬਹੁਤ ਗਹਿਰਾ ਸੀ ਜੀ ਤੇ ਇਹ ਹੁਣ ਨਿਕਲ ਕੇ ਜਿਹੜਾ ਬਾਹਰ ਆ ਰਹੇ ਨੇ ਤੇ ਪੁੱਛ ਲੈਂਦੇ ਆਪਾਂ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮਲਕੀਤ ਸਿੰਘ।
ਮਲਕੀਤ ਸਿੰਘ ਜੀ, ਕਿੰਨਾ ਕੁ ਔਖਾ ਸੀ ਪਾਣੀ ਦੇ ਵਿੱਚੋਂ ਆਏ ਹੋ ਤੁਸੀਂ?
4 ਫੁੱਟ ਪਾਣੀ ਆਇਆ, ਬੜਾ ਔਖਾ ਲੰਘ ਗਿਆ।
ਔਖਾ ਪਾਣੀ ਹੈ, 4 ਫੁੱਟ?
ਹਾਂਜੀ।
ਅੱਛਾ, ਕਿਵੇਂ, ਕਿੱਥੇ ਚੱਲੇ ਹੋ ਤੁਸੀਂ?
ਅਸੀਂ ਇਹ ਪਿੰਡ ਨੂਰ ਸ਼ਾਹ।
ਅੱਛਾ, ਕਿੰਨੇ ਦਿਨ ਅੰਦਰ ਹੀ ਰਹਿੰਦੇ ਹੋ ਕਿ ਬਾਹਰ?
17 ਦਿਨ ਅੱਜ ਹੋ ਗਏ ਅੰਦਰ ਹੀ ਬੈਠੇ ਉੱਤੇ ਛੱਤ।
17 ਦਿਨ ਹੋ ਗਏ?
ਹਾਂਜੀ।
ਅੱਛਾ,
ਰਾਸ਼ਨ ਪਾਣੀ ਕੋਈ ਮਦਦ ਆ ਰਹੀ ਹੈ?
ਮਾੜਾ ਮੋਟਾ ਆ ਜਾਂਦਾ ਕਦੇ ਕਦੇ, ਆਪ ਦਾ ਪਕਾ ਤੇ ਖਾ ਲਈਦਾ।
ਅੱਛਾ।
ਹਾਂਜੀ।
ਤੇ ਫਿਰ ਅੰਦਰ ਕਿਵੇਂ ਗੁਜ਼ਾਰਾ ਕਿਵੇਂ ਹੋ ਰਿਹਾ?
ਗੁਜ਼ਾਰਾ ਬੜਾ ਔਖਾ ਸੌਖਾ ਕਰਨਾ ਪੈਂਦਾ ਹੈ, ਰਾਤ ਨੂੰ ਚੋਰੀਆਂ ਕਰ ਲੈਂਦੇ ਨੇ ਲੋਕ। ਹਾਂਜੀ।
ਪਾਣੀ ਘਟਦਾ ਪਿਆ ਜਾਂ ਕਿਵੇਂ?
ਪਾਣੀ ਥੋੜਾ ਜਿਹਾ ਘਟਿਆ ਹੀ ਹੈ ਅੱਗੇ ਨਾਲੋਂ।
ਅੱਛਾ।
ਹਾਂਜੀ।
ਤੇ ਫਿਰ ਸੜਕ ਖੁੱਲ੍ਹੀ ਹੈ, ਕੋਈ ਸੰਪਰਕ ਖੁੱਲ੍ਹਾ?
ਨਹੀਂ, ਸੜਕ ਤਾਂ ਮਾੜੀ ਮੋਟੀ ਪੱਟੀ ਪਈ ਹੈ, ਵੱਟੇ ਵੁੱਟੇ ਬੜੇ ਵੱਜਦੇ ਨੇ, ਬੜੇ ਔਖੇ ਹੋ ਤੇ ਆਵੀਦਾ ਹੈ। 4 ਫੁੱਟ ਪਾਣੀ ਹੈ ਸੜਕ ਦੇ ਵਿੱਚ, ਟੁਰ ਟੁਰ ਕੇ ਉਹ ਬੜੀ ਦੂਰ ਮੇਰੀ ਢਾਣੀ ਹੈ। ਹਾਂਜੀ।
ਕਿਹੜੀ ਢਾਣੀ ਹੈ ਤੁਹਾਡੀ?
ਇੱਧਰ ਹੈ ਜੀ।
ਕੀ ਨਾਂ ਹੈ ਢਾਣੀ ਦਾ?
ਮਲਕੀਤ ਸਿੰਘ ਮੇਰਾ ਨਾਮ।
ਢਾਣੀ ਦਾ ਨਾਂ ਕੀ ਹੈ ਜੀ?
ਢਾਣੀ ਆਪੋ ਦੇ ਘਰਾਂ 'ਚ।
ਮਲਕੀਤ ਸਿੰਘ ਦੀ ਢਾਣੀ ਹੈ ਮਤਲਬ।
ਜ਼ਮੀਨ ਦੇ ਵਿੱਚ ਹੀ ਬੈਠੇ ਆਪ।
ਅੱਛਾ, ਬੱਲੇ ਸ਼ਾਹ ਉਤਾੜ ਚ ਹੈਗੇ ਹੋ ਤੁਸੀਂ?
ਗੁਰਦੁਆਰਾ ਚੜ੍ਹਦੀ ਕਲਾ ਦੇ ਨਾਲ।
ਗੁਰਦੁਆਰਾ ਚੜ੍ਹਦੀ ਕਲਾ।
ਕਿੰਨੇ ਕੁ ਲੋਕ ਨੇ ਅੰਦਰ ਜੀ?
ਅੰਦਰ ਘੱਟੋ ਘੱਟ 50-60 ਹੈਗਾ ਜੀ।
ਅੱਛਾ।
ਹਾਂਜੀ, ਆਪੋ ਦੇ ਛੱਤਾਂ ਤੇ ਬੈਠੇ ਨੇ।
ਕੋਈ ਮਕਾਨਾਂ ਨੂੰ ਤਾਂ ਨਹੀਂ ਨੁਕਸਾਨ ਹੋਇਆ? ਮਕਾਨ ਕੋਈ ਡਿੱਗਿਆ ਹੋਵੇ ਕੋਈ ਹੋਰ?
ਤਾਂ ਨਹੀਂ ਡਿੱਗਿਆ, ਹੁਣ ਕੀ ਪਤਾ ਕਿਸੇ ਦਾ ਕੋਈ ਡਿੱਗ ਪਿਆ ਹੋਵੇ ਤਾਂ। ਆਪਣੇ ਤਾਂ ਨਹੀਂ ਡਿੱਗੇ।
ਅੱਛਾ, ਨਹੀਂ, ਤੁਹਾਡੇ ਨਹੀਂ ਡਿੱਗੇ।
ਹਾਂਜੀ।
ਅੱਛਾ, ਠੀਕ ਹੈ ਜੀ। ਤਾਂ ਬਿਲਕੁਲ ਜੀ, ਸਾਹਮਣੇ ਦੇਖੋ ਤੁਸੀਂ, ਕਿਸ਼ਤੀ ਵੀ ਜਿਹੜੀ ਆਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਪੈਦਲ ਜਿਹੜਾ ਨਿਕਲ ਕੇ ਬਾਹਰ ਆਏ ਨੇ ਜੀ। ਤਾਂ ਸਾਡੇ ਨਾਲ ਅੰਕਿਤ ਪਟੇਜਾ ਜੀ ਜੁੜ ਗਏ ਨੇ ਜੀ, ਸ਼ਮਾ ਰਕੇਸ਼ ਮੱਕੜ ਜੁੜ ਗਏ ਨੇ, ਵਾਹਿਗੁਰੂ ਜੀ ਕਹਿ ਰਹੇ ਨੇ, ਵਾਹਿਗੁਰੂ ਮਿਹਰ ਕਰੋ ਕਹਿ ਰਹੇ ਨੇ। ਤਾਂ ਫਿਲਹਾਲ ਬਰਸਾਤਾਂ ਤਾਂ ਬੰਦ ਹੋ ਗਈਆਂ, ਲੇਕਿਨ ਪਾਣੀ ਜਿਹੜਾ ਹੈ ਥੋੜਾ ਬਹੁਤ ਘਟਿਆ ਹੈ, 1-2 ਇੰਚ ਕਿਹਾ ਜਾ ਰਿਹਾ ਕਿ ਰੋਜ਼ ਘਟ ਰਿਹਾ, ਲੇਕਿਨ ਹਾਲਾਤ ਜਿਹੜੇ ਆ ਉਹ ਨਹੀਂ ਬਦਲ ਰਹੇ। ਇਹ ਫਾਜ਼ਿਲਕਾ ਦੇ ਪਿੰਡ ਨੂਰ ਸ਼ਾਹ ਦੀਆਂ ਤਸਵੀਰਾਂ ਨੇ, ਨੂਰ ਸ਼ਾਹ ਦੇ ਨਾਲ ਜਿਹੜੀਆਂ ਢਾਣੀਆਂ ਲੱਗਦੀਆਂ ਨੇ, ਨੂਰ ਸ਼ਾਹ ਪੱਤਨ ਪੁਲ ਤੋਂ ਪਾਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਹਲੇ ਵੀ ਜਿਹੜਾ ਲੋਕ ਅੰਦਰ ਬੈਠੇ ਨੇ ਤੇ ਕਾਰਨ ਇਹ ਹੈ ਕਿ ਚੋਰੀਆਂ ਨਾ ਹੋ ਜਾਣ। ਤਾਂ ਬਿਲਕੁਲ ਜੀ, ਆਪਣੇ ਸਮਾਨ ਦੀ ਰਾਖੀ ਇਹ ਲੋਕ ਬੈਠੇ ਹੈ ਤੇ ਜ਼ਰੂਰਤ ਦਾ ਸਮਾਨ ਵੀ ਜਿਹੜਾ ਇਹਨਾਂ ਤੱਕ ਪਹੁੰਚਦਾ ਸਰਕਾਰ ਕਰ ਰਹੀ ਹੈ। ਪ੍ਰਸ਼ਾਸਨ ਵੱਲੋਂ ਇੱਥੇ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਹੈ। ਤਾਂ ਪਾਣੀ ਦਾ ਤੁਸੀਂ ਜਿਹੜਾ ਹੈ ਦੇਖ ਲਓ ਜੀ, ਕਿੰਨਾ ਤੇਜ਼ ਜਿਹੜਾ ਰਫ਼ਤਾਰ ਦੇ ਨਾਲ ਪਾਣੀ ਹਲੇ ਵੀ ਜਿਹੜਾ ਇੱਥੇ ਆ ਰਿਹਾ ਹੈ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੀ, ਸਾਹਮਣੇ ਕਿਸ਼ਤੀ ਵੀ ਆਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹਨਾਂ ਤੋਂ ਵੀ ਪੁੱਛਾਂਗੇ। ਜਿਹੜਾ ਦੇਖੋ ਜੀ, ਕਿਸ਼ਤੀ ਲੈ ਕੇ ਜੋ ਵਿਅਕਤੀ ਆ ਰਿਹਾ ਹੈ, ਉਹ ਕਿੰਨਾ ਇੱਥੇ ਡੁੱਬਿਆ ਹੋਇਆ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਤਾਂ ਸਾਡੇ ਸੋਨੂ ਬਾਜਵਾ ਜੀ ਜੁੜ ਗਏ ਨੇ, ਸੰਜੂ ਬਾਜਵਾ ਜੀ ਕਹਿੰਦੇ ਬਹੁਤ ਬੁਰਾ ਹਾਲ ਹੈ ਜੀ। ਤੇ ਵਰਿੰਦਰ ਵਿੰਦਾ ਜੀ ਜੁੜ ਗਏ ਨੇ, ਵਾਹਿਗੁਰੂ ਮਿਹਰ ਕਰੇ ਕਹਿ ਰਹੇ ਨੇ। ਬੋਬੀ ਇੰਦੋਰੀਆ ਜੀ ਰਹਿਮ ਕਰ ਮਾਲਕਾ ਲਿਖ ਰਹੇ ਨੇ। ਮਨੀਸ਼ ਛਿੰਪਾ ਜੀ ਜੁੜ ਗਏ ਨੇ ਸਾਡੇ ਨਾਲ, ਵਾਹਿਗੁਰੂ ਜੀ ਕਹਿ ਰਹੇ ਨੇ। ਮਨਜੀਤ ਸਿੰਘ ਜੀ ਕਰ ਭਲਾ ਹੋ ਭਲਾ ਕਹਿ ਰਹੇ ਨੇ। ਗੁਰਲੀਨ ਕੌਰ ਬਤਰਾ ਵਾਹਿਗੁਰੂ ਜੀ ਕਹਿ ਰਹੇ ਨੇ। ਤਾਂ ਤੁਸੀਂ ਵੀ ਆਪਣੀ ਹਾਜ਼ਰੀ ਜਿਹੜੀ ਕਮੈਂਟਾਂ ਦੇ ਵਿੱਚ ਲਗਵਾ ਸਕਦੇ ਹੋ। ਇਹ ਹਾਲਾਤਾਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੀ। ਕਿਸ਼ਤੀ ਨੂੰ ਖਿੱਚ ਕੇ ਵਿਅਕਤੀ ਆ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਉਹ ਡੁੱਬ ਚੁੱਕਿਆ ਪਾਣੀ ਦੇ ਵਿੱਚ।
ਫਾਜ਼ਿਲਕਾ ਦੀਆਂ ਤਸਵੀਰਾਂ ਨੇ ਜੀ। ਫਾਜ਼ਿਲਕਾ ਦਾ ਪਿੰਡ ਨੂਰ ਸ਼ਾਹ ਪੱਤਨ ਤੇ ਅਗਲੇ ਪਾਸੇ ਜਿਹੜੇ ਪਿੰਡ ਨੇ, ਢਾਣੀਆਂ ਨੇ, ਉਹਨਾਂ ਦੀਆਂ ਇਹ ਤਸਵੀਰਾਂ ਨੇ ਜੀ। ਸੜਕ ਦੇ ਉੱਪਰ ਤੁਸੀਂ ਦੇਖ ਲਓ ਵੀ ਸੜਕ ਦੇ ਉੱਪਰ ਕਿੰਨਾ ਪਾਣੀ ਹੈ ਤੇ ਲੋਕ ਕਿਸ ਤਰ੍ਹਾਂ ਦੇ ਨਾਲ ਜਿਹੜਾ ਇੱਥੇ ਪਹੁੰਚ ਰਹੇ ਹੈ। ਸੰਦੀਪ ਰਾਏ ਜੀ ਜੁੜ ਗਏ ਨੇ ਸਾਡੇ ਨਾਲ, ਜੀਤ ਮਜੈਦੀਆ ਜੀ ਜੁੜ ਗਏ ਨੇ। ਬਹੁਤ ਬੁਰਾ ਹਾਲ ਹੈ, ਹੜ੍ਹ ਪ੍ਰਭਾਵਿਤ ਲੋਕਾਂ ਦੀ ਚੋਰੀਆਂ ਹੋ ਰਹੀਆਂ ਹਨ, ਪਹਿਲੇ ਹੀ ਹੜ੍ਹਾਂ ਦੀ ਮਾਰ ਨਾਲ ਜੂਝ ਰਹੇ ਹਨ। ਬਿਲਕੁਲ ਜੀ, ਜੀਤ ਮਜੇਦੀਆ ਜੀ ਸਾਡੇ ਹਸਤਾ ਕਲਾਂ ਪਿੰਡ ਤੋਂ ਜੁੜੇ ਨੇ ਸਾਡੇ ਨਾਲ। ਜਸਵੀਰ ਸਿੰਘ, ਸੋਨੂ ਸੋਲੰਕੀ ਜੀ, ਹੈਪੀ ਹੈਪੀ ਰਾਏ ਸਾਡੇ ਨਾਲ ਸਾਰੇ ਜੁੜ ਗਏ ਨੇ ਜੀ। ਤਾਂ ਦੇਖ ਲਓ ਤੁਸੀਂ ਕਿਸ਼ਤੀ ਤੇ ਕਿਸ ਤਰ੍ਹਾਂ ਦੇ ਨਾਲ ਲੋਕ ਆ ਰਹੇ ਨੇ, ਹਾਲਾਤ ਕਿਸ ਤਰ੍ਹਾਂ ਦੇ ਨੇ। ਅੰਦਰ ਜਿਹੜਾ ਹਲੇ ਵੀ ਜਿਹੜਾ 100-150 ਲੋਕ ਜਿਹੜੇ ਨੇ ਉਹ ਰਹਿ ਰਹੇ ਨੇ। ਜੀਤ ਮੁਜੇਦੀਆ ਜੀ ਵਾਹਿਗੁਰੂ ਜੀ ਲਿਖ ਰਹੇ ਨੇ, ਦੇਬੂ ਕੰਬੋਜ ਜੀ ਜੈ ਪੀਰਾਂ ਦੀ ਲਿਖ ਰਹੇ ਨੇ, ਵਰਿੰਦਰ ਵਿੰਦਾ ਜੀ ਜੁੜੇ ਨੇ ਸਾਡੇ ਨਾਲ, ਅਮਨ ਸਿੰਘ ਅਮਨਦੀਪ ਲਿਖ ਰਹੇ ਨੇ, ਸ਼ਾਮੂ ਬਾਣੀਆ ਓਮ ਨਮः ਸ਼ਿਵਾਏ ਕਾ ਜਾਪ ਕਰੋ ਕਹਿ ਰਹੇ ਨੇ। ਤਾਂ ਬਿਲਕੁਲ ਜੀ, ਦੇਖ ਲਓ ਜੀ, ਕਿਸ਼ਤੀ ਵੀ ਜਿਹੜੀ ਆ ਗਈ ਹੈ। ਸਾਈਡ ਤੇ ਹੀ ਹੈ ਵੀਰੇ।
ਸਾਈਡ ਤੇ।
ਕੋਈ ਗੱਲ ਨਹੀਂ ਵੀਰੇ, ਸਾਈਡ ਤੇ ਹੀ ਹੈ ਵੀਰੇ। ਸ਼ਿਵ ਪਾਂਡੇ ਜੀ ਜੁੜ ਗਏ ਨੇ ਸਾਡੇ ਨਾਲ। ਤਾਂ ਦੇਖ ਸਕਦੇ ਹੋ ਤੁਸੀਂ, ਲੋਕ ਜਿਹੜੇ ਬਾਹਰ ਪਾਣੀ ਤੋਂ ਆਏ ਨੇ ਕਿਸ਼ਤੀ ਦੇ ਜ਼ਰੀਏ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ। ਪਾਣੀ ਦੇ ਵਿੱਚ ਜਿਹੜਾ ਲੋਕ ਹਲੇ ਵੀ ਜਿਹੜਾ ਹੈ ਰਹਿ ਰਹੇ ਨੇ। ਤਾਂ ਹੋਰ ਵੀ ਹਾਲਾਤਾਂ ਦੀ ਤੁਹਾਨੂੰ ਤਸਵੀਰ ਦਿਖਾਵਾਂਗੇ ਜੀ। ਸਾਡੇ ਨਾਲ ਸੰਦੀਪ ਰਾਏ ਜੀ ਜੁੜ ਗਏ ਨੇ, ਅਗਮ ਸਿੰਘ ਜੀ ਜੁੜ ਗਏ ਨੇ ਜੀ। ਤਾਂ ਇਹ ਤਸਵੀਰਾਂ ਜਿਹੜੀਆਂ ਫਾਜ਼ਿਲਕਾ ਦੀਆਂ ਨੇ, ਫਾਜ਼ਿਲਕਾ ਤੋਂ ਅਸੀਂ ਦਿਖਾ ਰਹੇ ਹਾਂ। ਤਾਂ ਇਸੇ ਤਰ੍ਹਾਂ ਹੀ ਹੋਰ ਵੀ ਕਵਰੇਜ ਤੁਹਾਨੂੰ ਦਿਖਾਉਂਦੇ ਰਵਾਂਗੇ। ਦੇਖਦੇ ਰਹੋ RB Live Media, ਤੁਹਾਡਾ ਆਪਣਾ ਚੈਨਲ।